ਲਓ ਬਾਈ ਜੀ, ਆ ਗਏ ਆਪਾਂ ਸਵੇਰੇ ਸਵੇਰੇ ਦੁਕਾਨ ਤੇ। ਇੱਧਰ ਆਪਾਂ ਲਾਹ ਰਹੇ ਹਾਂ ਮਾਲ, ਅੱਜ ਆਪਣੇ ਕੋਲ ਨਵਾਂ ਆਇਆ। ਤੇ ਇੱਧਰ ਬਾਈ ਹੁਣੀ ਲੈ ਕੇ ਆਏ ਆ ਮਸ਼ੀਨ, ਇਹਦੀ ਚੱਲ ਰਹੀ ਹੈ ਜੀ ਸਰਵਿਸ ਮੱਕੀ ਵਾਲੀ ਮਸ਼ੀਨ ਦੀ ਜੀ। ਤੇ ਮਸ਼ੀਨ ਸਾਰੀ ਖੋਲ੍ਹੀ ਪਈ ਆ ਮੁੰਡਿਆਂ ਨੇ, ਤੇ ਸੀਲਾਂ ਸੂਲਾਂ ਦੇਖੋ ਸਾਰੀਆਂ ਖੋਲ੍ਹੀਆਂ ਨੇ, ਪੈ ਰਹੀਆਂ ਨੇ ਸੀਲਾਂ, ਤੇ ਪੂਰਾ ਵਧੀਆ ਕੰਮ ਹੋਊਗਾ। ਬਾਕੀ ਇਹ ਮਸ਼ੀਨ ਬਾਈ ਜੀ ਵਿਕਾਊ ਆ, ਕਿਸੇ ਨੇ ਲੈਣੀ ਹੋਈ ਦੱਸ ਦਿਓ, ਨਵੇਂ ਮਾਡਲ 'ਚ ਆ ਜੀ। ਤੇ ਮਾਡਲ ਦੀ ਗੱਲ ਕਰੀਏ ਤਾਂ ਦੇਖ ਲੈਂਦੇ ਆ ਵੀ ਕਿੰਨਾ ਮਾਡਲ ਹੈ ਇਹਦਾ। 2 ਕੁ ਸਾਲ ਹੈ, ਸਾਲ 2 ਸਾਲ ਹੈ ਪੁਰਾਣੀ ਮਸ਼ੀਨ ਹੈ ਜੀ। ਆਹ ਲੱਗੀ ਹੋਈ ਆ ਪਲੇਟ, 2023 ਮਾਡਲ ਹੈ ਜੀ, 2022-23 ਮਾਡਲ ਮਸ਼ੀਨ ਆ। ਤੇ ਚੱਲੀ ਬਹੁਤ ਘੱਟ ਹੋਈ ਆ। ਦੇਖੋ ਨਾਲ ਦੀਆਂ ਡਿਸਕਾਂ ਨੇ ਇਹਦਾ, ਇੱਥੋਂ ਪਤਾ ਲੱਗ ਜਾਂਦਾ ਮਸ਼ੀਨ ਦਾ, ਨਾਲ ਦੀਆਂ ਤਵੀਆਂ ਨੇ ਜੀ, ਸਿਰਫ ਇੰਨਾ ਕੁ ਫਰਕ ਪਿਆ। ਤੇ ਬਿਲਕੁਲ ਨਵੀਂ ਮਸ਼ੀਨ ਆ, ਸਾਫ਼ ਐਨ। ਕਿਸੇ ਨੇ ਲੈਣੀ ਹੋਈ ਮੱਕੀ ਬੀਜਣ ਵਾਲੀ ਬਾਈ ਜੀ ਜ਼ਰੂਰ ਦੱਸਿਓ, ਸ਼ਕਤੀਮਾਨ ਕੰਪਨੀ ਦੀ। ਤੇ ਕੰਮ ਇਹਦਾ ਪੂਰਾ ਹੋਇਆ ਵਾ, ਦੇਖੋ ਸਾਰੀਆਂ ਪੱਟੀਆਂ ਹੋਈਆਂ ਨੇ ਡਿਸਕਾਂ। ਇਹਦੇ ਵਿੱਚ ਜੋ ਵੀ ਡਿਸਕ ਦਾ ਸੀਲ ਸੂਲ ਸਾਰਾ ਕੁਝ ਓਕੇ ਹੋ ਜਾਣਾ, ਬਿਲਕੁਲ ਨਵਾਂ ਬਣ ਜਾਣੀ ਹੈ ਮਸ਼ੀਨ, ਸਾਰਾ ਕੁਝ ਓਕੇ ਕਰਕੇ ਤੋਰਨਾ ਬਾਈ ਨੂੰ। ਜੇ ਕਿਸੇ ਨੇ ਲੈਣੀ ਹੋਈ ਤਾਂ ਸੰਪਰਕ ਜ਼ਰੂਰ ਕਰਿਓ। ਸ਼ਕਤੀਮਾਨ ਕੰਪਨੀ ਦੀ ਮਸ਼ੀਨ ਆ, 2022-23 ਮਾਡਲ ਹੈ। ਤੇ ਰੂਟਾਵੀਟਰ ਚੱਕ ਕੇ ਆਪਾਂ ਲਾ ਲਿਆ ਅੰਦਰ, ਕਿਉਂਕਿ ਇੱਧਰ ਮਾਲ ਲਾਹੁਣਾ ਸੀ ਆਪਾਂ ਨਵਾਂ ਜਿਹੜਾ ਆਇਆ। ਆਹ ਦੇਖੋ ਗ੍ਰਾਈਂਡਰ ਚੱਲ ਰਿਹਾ ਇਹਦੇ ਤੇ। ਅੱਜ ਇਹਦੇ ਤੇ ਮੇਰੇ ਹਿਸਾਬ ਨਾਲ ਪੂਰੀ ਸਮੂਥ ਪੂਰਾ ਓਕੇ ਕਰਕੇ ਇਹਦੇ ਤੇ ਪ੍ਰਾਈਮਰ ਫੇਰ ਦਾਂਗੇ ਅੱਜ ਜੀ, ਬਿਲਕੁਲ ਓਕੇ ਕਰ ਦਾਂਗੇ ਇਹਨੂੰ ਪ੍ਰਾਈਮਰ ਫੇਰ ਕੇ ਅੱਜ। ਕੋਸ਼ਿਸ਼ ਆ ਵੀ ਅੱਜ ਇਹਦੇ ਤੇ ਪ੍ਰਾਈਮਰ ਫੇਰ ਦਈਏ ਓਕੇ ਕਰ 7 ਫੁੱਟੇ ਤੇ। ਤੇ ਅੱਜ ਸਾਰੇ ਆਏ ਆਪਣੇ ਕੋਲ broadcaster, ਰਿਓ ਖਿਡਾਰਨ ਵਾਲੀਆਂ ਮਸ਼ੀਨਾਂ, ਸਿੰਪਲ ਵੀ ਆਈਆਂ ਨੇ ਤੇ ਸਟੀਲੀ ਵੀ ਆਈਆਂ ਨੇ। ਆ ਦੇਖੋ ਸਾਰਾ ਸਮਾਨ ਅਲੱਗ-ਅਲੱਗ ਆਇਆ। ਤੇ ਉਹ ਅੰਦਰ ਪਈ ਹੈ ਵੀਰੇ। ਆ ਦੇਖੋ ਇਹ ਅਲੱਗ-ਅਲੱਗ ਹੋ ਕੇ ਆਏ ਆ, ਇਹਨਾਂ ਨੂੰ ਹਜੇ ਆਪਾਂ ਕੱਸਣਾ ਵਾ ਸਾਰਾ ਸਮਾਨ। ਤੇ ਜਿਹੜੇ ਸਟੀਲ ਦੇ ਆਏ ਨੇ ਸਪੈਸ਼ਲ, ਆ ਦੇਖੋ ਆ ਸਟੀਲੀ ਆ ਜੀ, ਪ੍ਰੋਪਰ ਸਾਰਾ ਸਟੀਲੀ ਆ, ਰਿਓ ਨਾਲ ਚਾਦਰ ਗਲਦੀ ਨਹੀਂ। ਇਹ ਥੋੜਾ ਜਿਹਾ ਮਹਿੰਗਾ ਹੋ ਜਾਂਦਾ ਵਾ, ਬਿਲਕੁਲ ਸਟੀਲੀ ਆ। ਕਿਸੇ ਨੇ ਲੈਣੇ ਹੋਏ ਦੱਸਿਓ ਬਾਈ ਜੀ, ਸਟੀਲ ਦੀ ਚਾਦਰ ਵਾਲੇ ਸ਼ਕਤੀਮਾਨ ਕੰਪਨੀ ਦੇ। ਤੇ ਬਾਕੀ ਦੂਜੇ ਆ ਵੀ ਬਹੁਤ ਆ ਗਏ ਆਪਣੇ ਕੋਲ, ਕਿਉਂਕਿ ਸਾਡੇ ਮਾਲ ਅਸੀਂ ਤਾਂ ਜ਼ਿਆਦਾ ਮੰਗਾਉਂਦੇ ਆ, ਘੱਟੋ ਘੱਟ 16-17 ਮੰਗਾਏ ਨੇ। ਤੇ ਸਾਡੇ ਏਰੀਏ 'ਚ ਆਲੂਆਂ ਦੀ ਖੇਤੀ ਕਰਕੇ ਲੱਗਦੇ ਜ਼ਿਆਦਾ ਨੇ ਸ਼ਕਤੀਮਾਨ ਦੇ ਜੀ। ਤੇ ਹੁਣ ਮਾਲ ਲਾਹ ਰਹੇ ਆ ਸਾਰਾ। ਤੇ ਹੁਣ ਰਹਿ ਗਈਆਂ ਕੱਲੀਆਂ ਕੁੱਪੀਆਂ ਰਹਿ ਗਈਆਂ ਅੰਦਰ, ਉਹ ਦੇਖੋ। ਹੁਣ ਇਹ ਕੁੱਪੀਆਂ ਚੱਕ ਚੱਕ ਲਾਵਾਂਗੇ ਜੀ, ਇੱਧਰ ਸਾਈਡ ਤੇ ਲਾਵਾਂਗੇ।
ਲਓ ਬਾਈ ਜੀ, ਰੈਕ ਵੀ ਆ ਗਏ ਰਿਪੇਅਰ ਨੂੰ, ਇਹ ਵੀ ਆਪਾਂ ਰਿਪੇਅਰ ਕਰਾਂਗੇ। ਤੇ ਇੱਕ ਉਧਰ ਮਸ਼ੀਨ ਵੀ ਹੋਏ ਚੱਲੀ ਤੇ ਆਪਣਾ ਜਿਹੜਾ ਮਾਲ ਨਵਾਂ ਆਇਆ ਬਰੋਡਕਾਸਟਾਂ ਦਾ, ਤੇ ਨਾਲ ਦੀ ਨਾਲ ਇਹਦੀਆਂ ਵਰਦੀਆਂ ਜਿਹੀਆਂ ਲਾ ਕੇ ਕੱਸਣਾ ਸ਼ੁਰੂ ਕਰਤਾ ਆਪਾਂ। ਘੱਟੋ ਘੱਟ 15-16 ਪੀਸ ਨੇ, ਸਾਰੇ ਹੀ ਬਰੋਡਕਾਸਟਾਂ ਦਾ ਸਮਾਨ ਪਿਆ, ਬਾਹਰੇ ਰੱਖ ਲਿਆ ਤੇ ਨਾਲ ਦੀ ਨਾਲ ਕੱਸਣ ਲੱਗ ਗਿਆ। ਦੇਖੋ ਇਦਾਂ ਆ ਕੁੱਪੀਆਂ ਜਿਹੀਆਂ ਲਹਿਦਾ ਆਉਂਦੀਆਂ ਨੇ, ਉਹ ਗੇਅਰ ਲਹਿਦਾ ਆਉਂਦਾ ਤੇ ਉੱਪਰ ਵਾਲਾ ਸਮਾਨ ਲਹਿਦਾ ਆਉਂਦਾ। ਦੇਖੋ ਉੱਧਰ ਪਿਆ ਸਾਰਾ। ਤੇ ਆਹ ਇੱਕ ਬਰੋਡਕਾਸਟ ਕੱਸਤਾ, ਤਿਆਰ ਕਰਤਾ ਆਪਾਂ ਨਾਲ ਦੀ ਨਾਲੇ, ਫੁੱਲ ਤਿਆਰ ਕਰਕੇ ਰੱਖਤਾ ਜੀ ਇਹ ਪੂਰਾ ਕੱਸ ਕੇ। ਬਾਕੀ ਦੀਆਂ ਜਾਲੀ ਰਹਿੰਦੀ ਆ ਉੱਪਰ ਵਾਲੀ, ਉਹ ਪਰਲੇ ਪਾਸੇ ਪਈ ਆ, ਉਹ ਆਪਾਂ ਇਹ ਤੇ ਲਾਉਣੀ ਜਾਣੀ ਆ। ਫੁੱਲ ਤਿਆਰ ਕਰਕੇ ਰੱਖਤਾ ਆਪਾਂ, ਹੁਣ ਇਹਦੀ ਤਿਆਰੀ ਚੱਲ ਰਹੀ ਆ। ਆਹ ਦੇਖੋ, ਗੇਅਰ ਕੱਸਤਾ ਮਿੰਦਰੀ ਨੇ, ਹੁਣ ਆਹ ਉੱਤੇ ਚੱਕ ਕੇ ਰੱਖਾਂਗੇ। ਆਹ ਦੇਖੋ, ਆਹ ਮੈਂ ਕੱਸਤਾ ਸੀਗਾ ਉੱਪਰ ਤੇ ਜਾਨੂ ਨੇ ਗੇਅਰ ਤਿਆਰ ਕਰਤਾ। ਤੇ ਬਾਕੀ ਆਹ ਸਮਾਨ ਹੁਣ ਇਹਦੇ ਉੱਤੇ ਰਹਿ ਗਿਆ ਲਾਉਣ ਵਾਲਾ, ਨਟ ਨੁਟ ਵੀ ਲਾਵਾਂਗੇ। ਕਰਦੇ ਸਿੱਧੇ ਆ ਨਟ ਖੋਲ ਲਾ ਚਾਰੇ। ਹੈਂ? ਰੋਟੀ ਖਾ ਕੇ ਫਿਰ ਕੱਸ ਦਿੰਦੇ ਆ। ਆਹ ਨਟ ਖੋਲ ਲੈਣੇ ਆਪਾਂ ਚਾਰੇ। ਲਓ ਜੀ, ਹੁਣ ਹੋ ਗਿਆ ਰੋਟੀ ਦਾ ਟਾਈਮ। ਮੈਂ ਕਿਹਾ ਪੰਜ ਪੀਸ ਕੱਸ ਦਾਂਗੇ ਅੱਜ, ਬਾਕੀ ਕੱਲ੍ਹ
ਛੇ ਕੱਸ ਦਾਂਗੇ, ਤਿੰਨ ਤਾਂ ਆ ਜਾਣਗੇ ਮਿਸਤਰੀ ਤੋਂ।
ਹਾਂ, ਬਾਕੀ ਕੱਲ੍ਹ ਨੂੰ ਕੱਸ ਦਾਂਗੇ। ਤੇ ਬਾਕੀ ਕੱਲ੍ਹ ਨੂੰ ਕੱਸਾਂਗੇ। ਅੱਜ ਤਾਂ ਪੰਜ ਛੇ ਅਸੀਂ ਤਿਆਰ ਕਰਾਂਗੇ ਜ਼ੋਰ ਲਾ ਕੇ, ਕਿਉਂਕਿ ਕਾਫੀ ਟਾਈਮ ਲੱਗ ਜਾਂਦਾ ਇੱਕ ਮਸ਼ੀਨ ਕੱਸਣੇ ਨੂੰ ਵੀ। ਤਕਰੀਬਨ ਸਾਰਾ ਖੁੱਲ੍ਹਿਆ ਖੁਲਾਇਆ ਹੀ ਆਉਂਦਾ ਇਹ। ਤੇ ਬਾਕੀ ਨਾਲ ਦੀ ਨਾਲ ਪੁਰਾਣੇ ਰੂਟਾਵੇਟਰਾਂ ਦਾ ਵੀ ਚੱਲੀ ਜਾਂਦਾ ਕੰਮ, ਮਸ਼ੀਨਾਂ ਦਾ ਵੀ ਵਿੱਚੇ ਸਰਵਿਸ ਹੋਈ ਜਾਂਦੀ ਹੈ ਜੀ। ਤੇ ਲੱਗੇ ਲਕਸ਼ ਹੋਣੀ ਲੱਗੇ ਹੋਏ ਆ ਇੱਧਰ ਮਸ਼ੀਨ ਨੂੰ, ਮੱਕੀ ਵਾਲੀ ਨੂੰ, ਅੰਕਲ ਵਾਲੀ ਨੂੰ। ਤੇ ਬਾਕੀ ਬੰਦੇ ਉੱਧਰ ਉਹ ਰੈਕ ਨੂੰ ਖੜੇ ਆ, ਸਲਾਹਾਂ ਜਿਹੀਆਂ ਕਰੀ ਜਾਂਦੇ ਨੇ। ਤੇ ਆਹ ਕੰਮ ਚੱਲਦਾ ਜੀ। ਇਹਦਾ ਤਾਂ ਕੰਮ ਹੋ ਗਿਆ ਓਕੇ, ਬਸ ਇਹਨੂੰ ਪ੍ਰਾਈਮਰ ਆ ਜਾਵੇ ਸਾਡਾ, ਪ੍ਰਾਈਮਰ ਆਉਣ ਦੀ ਦੇਰ ਆ ਤੇ ਪ੍ਰਾਈਮਰ ਮਾਰਾਂਗੇ। ਹੁਣ ਇਹ ਅਸੀਂ ਅੰਦਰ ਲਾ ਲਿਆ ਤਾਂ ਜੋ ਤਰੇਲ 'ਚ ਜਿਹੜਾ ਖਰਾਬ ਨਾ ਹੋਵੇ ਜਦੋਂ ਆਪਾਂ ਰੰਗ ਕਰਦੇ। ਲਓ ਬਾਈ ਜੀ, ਵੇਲਾ ਹੋ ਗਿਆ ਸ਼ਾਮ ਦਾ ਤੇ ਘਰ ਨੂੰ ਜਾਣ ਦਾ। ਤੇ ਬਰੋਡਕਾਸਟ ਅਸੀਂ ਕੱਸਤੇ ਜੀ ਕਾਫੀ, ਚਾਰ ਕੁ ਕੱਸਤੇ, ਬਾਕੀ ਰਹਿੰਦੇ ਆ ਜੀ, ਉਹ ਦੇਖੋ ਉੱਧਰ। ਤੇ ਨਵਾਂ ਮਾਲ ਆਇਆ ਸਾਰੇ ਹੀ ਆ, ਦੂਜੀਆਂ ਡੀਲਰਸ਼ਿਪਾਂ ਦਾ ਵੀ ਵਿੱਚ ਇੱਕ ਦੋ ਕੁ। ਤੇ ਬਾਕੀ ਜੇ ਕਿਸੇ ਨੇ ਦੋ ਤਰ੍ਹਾਂ ਚ ਆ ਗਏ ਆ ਸਟੀਲ ਦਾ ਜੀ, ਸਾਰਾ ਹੀ ਸਟੀਲ ਦਾ ਵਾ। ਤੇ ਕਿਸੇ ਨੇ ਲੈਣਾ ਹੋਇਆ ਬਾਈ ਜੀ ਦੱਸਿਓ। ਇਹਨੂੰ ਕਹਿੰਦੇ ਜੰਗ ਜੁੰਗ ਘੱਟ ਲੱਗਦੀ ਹੈ, ਕਿਉਂਕਿ ਜ਼ਿਆਦਾਤਰ ਇਹਨੂੰ ਰਿਓ ਪਾਉਂਦੇ ਆ, ਜੰਗ ਜੁੰਗ ਲੱਗ ਜਾਂਦੀ, ਇਹਨੂੰ ਜੰਗ ਘੱਟ ਲੱਗਦੀ ਹੈ ਸਟੀਲ ਦੇ ਨੂੰ। ਇਹ ਥੋੜਾ ਜਿਹਾ ਮਹਿੰਗਾ ਵਾ, ਇਹ 65,000 ਦੀ ਰੇਂਜ 'ਚ ਆ, ਦੂਜਾ 12,000, 50,000 ਦੀ ਰੇਂਜ 'ਚ ਆ, ਜਿਹੜਾ ਉਹ ਪਰਲੇ ਪਾਸੇ ਆ, ਉਹ ਕੁੱਪੀ ਚ ਆਉਂਦਾ। ਕੁੱਪੀ 'ਚ?
ਤੇ ਜਿਹੜਾ ਸਟੀਲ ਵਾਲਾ ਇਹ 65,000 ਦਾ, ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ ਜੀ। ਤੇ ਰੂਟਾਵੇਟਰ ਆ ਦੋ ਤਿਆਰ।
ਕਹਿੰਦੇ ਉਹ ਲੈ ਕੇ ਆਉਂਗੇ।
ਤੇ ਕੱਲ੍ਹ ਨੂੰ ਜਾਣੇ ਨੇ 9 ਫੁੱਟੇ ਜੀ। ਹੈਂ?
ਲਾਡੀ ਵਲੌਗ ਸੈਣੀ ਵਾਲਾ ਕੋਡ ਯੂਜ਼ ਕਰੂੰਗੇ, ਮਾਣ ਤਾਣ ਕਰ ਦਾਂਗੇ।
ਮਾਣ ਤਾਣ ਕਰ ਦਾਂਗੇ, ਹੈਂ। ਆਹੋ, ਜਿਵੇਂ ਉਹ ਵੀਡੀਓ 'ਚ ਕਹਿੰਦੇ ਨਹੀਂ ਹੁੰਦੇ, ਜੇ ਮੇਰਾ ਨਾਂ ਲਓਗੇ ਆ ਕੇ ਤਾਂ ਹੋਰ ਮਾਣ ਤਾਣ ਹੋ ਜੂ, ਹੈਂ।
ਕਹਿੰਦੇ ਸ਼ੇਅਰ ਵੀ ਕਰਨੀ ਚਾਹੀਦੀ ਆ।
ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਆਇਓ।
ਆਇਓ ਜਰੂਰ।
ਹਾਂ।
ਮਾਣ ਤਾਣ ਕਰ ਦਾਂਗੇ।
ਮਾਣ ਤਾਣ ਕਰ ਦਾਂਗੇ, ਹਾਂ। ਤੇ ਆਹ 2 ਫੁੱਟੇ ਬਾਈ, ਇਹ ਥੋੜ੍ਹੇ ਜਿਹੇ ਰੋਕੇ ਹੋਏ ਨੇ, ਇਹ ਸਾਰੇ ਜਾਣੇ ਨੇ ਗੁਰਚਰਨ, ਕਿਉਂਕਿ ਚਾਰ ਪੰਜ ਚੀਜ਼ਾਂ ਜਾਣੀਆਂ ਨੇ ਇਸ ਟਾਈਮ। ਥੋੜ੍ਹੇ ਅਫਸੋਸ ਦੇ ਦਿਨ ਆਪਣੇ ਜਿਹੜੇ ਚੱਲਦੇ ਨੇ।
ਉਹਦੇ ਕਰਕੇ ਹੀ।
ਹਾਂਜੀ, ਸਾਹਿਬਜ਼ਾਦਿਆਂ ਕਰਕੇ ਨਾ ਜੀ, ਤਾਂ ਕਰਕੇ ਕਈ ਵੀਰ ਕਹਿੰਦੇ ਵੀ ਹੁਣ ਅਸੀਂ ਕੁਛ ਨਹੀਂ ਲੈਣਾ, ਨਵੇਂ ਸਾਲ 'ਚ ਹੀ ਲੈਣਾ, ਫਿਰ ਨਵੇਂ ਸਾਲ 'ਚ ਇਕੱਠਾ ਸਮਾਨ ਜਾਊਗਾ।
ਹਾਂ। ਇੰਨਾ ਸਟਾਕ ਮੰਗਾਇਆ ਹੋਇਆ।
ਤਾਂ ਹਾਂ, ਨਵੇਂ ਸਾਲ ਹਾਂ, 26 'ਚ ਕਲੀਅਰ ਹੋਣਾ ਹੈ ਸਾਰਾ।
ਕਲੀਅਰ ਕਰ ਦੇਣਾ 2026 ਚ।
ਤੇ ਤਿਆਰ ਕਰੇ ਪਏ ਨੇ, ਕਾਫੀ ਜਾਣੇ ਨੇ, ਨੌ ਜਾਣੇ ਨੇ ਜੀ, 9 ਫੁੱਟੇ ਜਾਣੇ ਨੇ ਪੰਜ, ਬਾਕੀ ਤਿੰਨ ਚਾਰ ਉਹ ਜਾਣੇ ਨੇ।
ਕਰਤੀ ਆਪਣੇ ਲਈ, ਆਪਾਂ 4 ਦਿਨ ਨਹੀਂ ਉਹਨਾਂ ਨੂੰ ਦੇ ਸਕਦੇ।
ਹਾਂ, ਹਾਂ।
ਲਾਉਣ ਤਾਂ ਆਪਣੇ ਲਈ।
ਬਿਲਕੁਲ, ਬਿਲਕੁਲ ਬਾਈ ਜੀ, ਤਾਂ ਕਰਕੇ ਜਿਹੜੀ ਸੇਲ ਆ ਉਹ ਰੋਕੀ ਹੋਈ ਆ, ਕਿਉਂਕਿ ਸਾਡੀ ਵੀਰਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਅਸੀਂ ਵੀ ਤਾਂ ਕਰਕੇ ਨਹੀਂ ਲੈਣਾ ਹੈਗਾ, ਵੀ ਅਫਸੋਸ ਦੇ ਦਿਨ ਚੱਲਦੇ ਨੇ, ਵੀ ਕੋਈ ਚੀਜ਼ ਨਹੀਂ ਲੈ ਕੇ ਆਉਣੀ ਘਰੇ। ਤੇ ਬਾਕੀ ਵੀਰੇ ਤਿਆਰ ਆ ਰੂਟਾਵੇਟਰ।
ਹੁਣ ਘਰ ਨੂੰ ਛੁੱਟੀ ਆ।
ਮਿਲਦੇ ਆ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਹੁਣ ਹੋ ਗਿਆ ਛੁੱਟੀ ਦਾ ਟਾਈਮ ਹੈ।
ਚੱਲੀਏ ਘਰ ਨੂੰ ਹੁਣ।
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ।
ਹਾਂ, ਉਹ ਮੈਨੂੰ ਕਹਿਣਾ ਨਹੀਂ ਆਉਂਦਾ।
ਉਹ ਮੈਨੂੰ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ।
ਚੈਨਲ ਨੂੰ ਕਰਿਓ ਸ਼ੱਕਰਪਾਰਾ ਜੀ।
ਚੈਨਲ ਨੂੰ ਕਰ ਲਿਓ ਸ਼ੱਕਰਪਾਰਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।